ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ ਜੀ, ਆਪਾਂ ਨੇ ਮੱਖਣ ਗਰਮ ਕਰਤਾ ਸੀਗਾ। ਗਰਮ ਕਰਕੇ ਆਪਾਂ ਫਰਿੱਜ 'ਚ ਲਾਤਾ ਸੀਗਾ। ਹੁਣ ਇਹ ਤੋਂ ਸਾਈਡ ਤੋਂ ਘਿਓ ਸਾਈਡ ਤੇ ਕਰਕੇ ਤੇ ਇਹਦੇ ਵਿੱਚੋਂ ਕੱਢਦੇ ਹਾਂ ਆਪਾਂ ਲੱਸੀ। ਲੱਸੀ ਕੱਢ ਕੇ ਫਿਰ ਗਰਮ ਕਰ ਲਾਂਗੇ। ਤੇ ਲੋ ਜੀ, ਜੰਮ ਗਿਆ ਵਧੀਆ ਐਨ ਫਰਿੱਜ ਚ ਲਾਉਣ ਕਰਕੇ। ਤੇ ਬਾਹਰ ਤਾਂ ਨਹੀਂ ਜੰਮਦਾ ਸੀਗਾ, ਗਰਮੀ ਸੀ। ਤੇ ਸਾਈਡ ਤੋਂ ਕੱਢ ਕੇ ਤੇ ਆਪਾਂ ਹੁਣ ਕਰ ਦਈਏ ਗਰਮ ਇਹਨੂੰ, ਗੈਸ ਤੇ ਧਰ ਦੇਣਾ। ਤੇ ਲੱਸੀ ਕੱਢਤੀ, ਲੱਸੀ ਕੱਢ ਕੇ ਗੈਸ ਤੇ ਧਰਤਾ, ਗਰਮ ਹੋ ਜੂਗਾ ਹੁਣ। ਤੇ ਵਿੱਚ ਰੱਖਤੀ ਚਾਰਨੀ। ਗਰਮ ਹੋਣ ਲੱਗ ਗਿਆ, ਫਿਰ ਜਾਵਾਂਗੇ ਆਪਾਂ ਮੱਝਾਂ 'ਚ ਧਾਰਾਂ ਕੱਢਣ। ਫਿਰ ਮੈਂ ਹੁਣ ਕੱਢਤਾ, ਕੱਢ ਕੇ ਘੱਟ ਕਰ ਦੂੰਗੀ ਗੈਸ, ਗੈਸ ਘੱਟ ਕਰ ਦੂੰਗੀ, ਕਿਤੇ ਜ਼ਿਆਦਾ ਹੀ ਨਾ ਰਿੱਝ ਜੇ ਮਾਮਾ। ਤੇ ਲਓ ਜੀ, ਕਰਦਾ ਘੱਟ ਤੇ ਘਿਓ ਘੱਟ ਕਰਦੀ ਸੀਗੀ, ਐਨ ਵਧੀਆ ਰਿੱਝ ਗਿਆ। ਦੇਖੋ ਗਰਮ ਹੋ ਗਿਆ ਤੇ ਠੰਡਾ ਵੀ ਹੋ ਗਿਆ। ਜਦ ਨੂੰ ਮੈਂ ਕੰਮ ਨਿਬੇੜ ਕੇ ਆਈ ਤੇ ਹੁਣ ਮੈਂ ਪੁਣਦਾ, ਪੁਣੂਗੀ ਮੈਂ, ਦੋ ਪਾਣੀਆਂ ਨਾਲ ਪੁਣਦੀ ਹਾਂ। ਤੇ ਜਿਹੜੀ ਮਾੜੀ ਮੋਟੀ ਲੱਸੀ ਆ ਵੀ ਲੰਘ ਨਾ ਜਾਵੇ। ਲੋ ਜੀ, ਅੱਜ ਕੁੱਟਦੇ ਆਪਾਂ ਚਟਣੀ। ਇੱਧਰ ਮਿਰਚਾਂ ਧੋ ਲਈਆਂ, ਸਵਾਰ ਲਈਆਂ ਤੇ ਪਿਆਜ਼ ਵੀ ਧੋ ਲਏ, ਹਨਾ। ਧੋ ਕੇ ਸਵਾਰ ਕੇ ਹੁਣ ਇਹਦੇ ਵਿੱਚ ਪਾਉਣੀ ਆ ਕੱਪ 'ਚ। ਤੇ ਪਿਆਜ਼ ਤੇ ਟਮਾਟਰਾਂ ਦੀ ਪਾਉਂਗੀ ਅੱਜ। ਧਨੀਆ ਤਾਂ ਹੁਣ ਹੈ ਨਹੀਂ। ਅੱਜ ਚਟਣੀ ਕੁੱਟਦੇ ਹਾਂ ਆਪਾਂ ਟਮਾਟਰਾਂ ਦੀ, ਵਿੱਚ ਪਿਆਜ਼ ਪਾ ਲੈਣੀ ਆ। ਨਿਰੇ ਟਮਾਟਰ ਤਾਂ ਫਿਰ ਵਧੀਆ ਵੀ ਨਹੀਂ ਲੱਗਣੇ। ਤੇ ਲਓ ਜੀ, ਅੱਜ ਪਕਾਉਣੇ ਆਪਾਂ ਟਮਾਟਰਾਂ ਦੀ। ਧੋ ਲਈ ਇਹਨਾਂ ਨੂੰ, ਧੋ ਕੇ ਫਿਰ ਕੱਟ ਕੇ ਪਾਉਣੀ ਆ। ਪਹਿਲਾਂ ਧੋ ਲਾਂ, ਧੋ ਕੇ ਕੱਟ ਕੇ ਪਾਉਣੀ ਆ, ਛੇਤੀ ਉਹ ਹੋ ਜਾਣਗੇ, ਭੁੱਜ ਜਾਣਗੇ ਫਿਰ। ਲੋ ਜੀ, ਹੁਣ ਬਣਾਉਣੇ ਆਪਾਂ ਚਟਣੀ। ਚਟਣੀ ਟਮਾਟਰ, ਪਿਆਜ਼, ਹਰੀ ਮਿਰਚ। ਹਰੀ ਮਿਰਚ ਤਾਂ ਹੇਠਾਂ ਪਾ ਲਈ ਪਹਿਲਾਂ ਤੇ ਧੋ ਕੇ ਸਮਾਰ ਕੇ ਪਾ ਲਈਆਂ। ਹੁਣ ਕੁੱਟੀਏ ਆਪਾਂ ਚਟਣੀ, ਬਣਾਈਏ ਚਟਣੀ ਟਮਾਟਰਾਂ ਦੀ। ਪਾ ਲਿਆ ਟਮਾਟਰ, ਹਰੀਆਂ ਮਿਰਚਾਂ ਤੇ ਲੂਣ ਪਾ ਲਿਆ ਤੇ ਪਾ ਲਈ ਸ਼ੱਕਰ। ਸ਼ੱਕਰ ਪਾ ਕੇ ਬਹੁਤ ਵਧੀਆ ਟੇਸਟੀ ਬਣਦੀ ਹੈ। ਹੁਣ ਘੁਮਾ ਦਈਏ ਸ਼ੱਕਰ। ਵੈਸੇ ਕੁੱਟੀ ਗਈ ਚਟਣੀ, ਹੁਣ ਗੇੜਾ ਦੇ ਲਈਏ ਸ਼ੱਕਰ ਪਾ ਕੇ।
ਵਾਹਿਗੁਰੂ ਜੀ, ਚਟਨੀ ਕੁੱਟ ਲਈ, ਹੁਣ ਬਣਾਉਂਦੇ ਆਪਾਂ ਪਰੌਂਠੇ। ਅੱਜ ਹੁਣ ਪਰੌਂਠੇ ਬਣਾ ਲੈਣੀ ਆ, ਕਾਫੀ ਦਿਨ ਹੋ ਗਏ ਬਣਾਏ ਨਹੀਂ ਗਏ ਸੀਗੇ। ਤੇ ਅੱਜ ਮੈਂ ਕਿਹਾ ਚਲੋ ਚਟਣੀ ਨਾਲ, ਟਮਾਟਰਾਂ ਦੀ ਚਟਣੀ ਕੁੱਟ ਲਈ, ਪਿਆਜ਼ ਪਾ ਲਈਆਂ, ਹਰੀਆਂ ਮਿਰਚਾਂ, ਤੇ ਹੁਣ ਕੁੱਟਦੇ ਆਪਾਂ ਚਟਣੀ। ਤੇ ਹੁਣ ਆਪਾਂ ਬਣਾ ਲਈਏ ਪਰੌਂਠੇ, ਦੋ ਦੋ ਚਾਰ ਚਾਰ, ਚਾਹ ਨਾਲ ਖਾ ਲਾਂਗੇ, ਚਟਣੀ ਨਾਲ। ਤੇ ਲਓ ਜੀ, ਹੁਣ ਬਣਾਈਏ ਪਰੌਂਠੇ ਆਪਾਂ, ਪਕਾ ਲਈਏ। ਡੱਬਾ ਕਰਤਾ ਉੱਧਰ ਵਿਹਲਾ ਮੈਂ, ਤੇ ਹੁਣ ਲਾਉਣੀ ਆ ਪਰੌਂਠੇ ਤੇ ਗਰਮਾ ਗਰਮ ਚਟਣੀ ਨਾਲ ਤੇ ਚਾਹ ਨਾਲ ਪਰੌਂਠੇ। ਜੀ ਦਹੀਂ ਵੀ ਪਿਆ ਸੀਗਾ, ਲੈਣਾ ਹੋਊ ਲੈ ਲੈਣਗੇ ਵੀ, ਵੈਸੇ ਚਾਹ ਨਾਲ ਵਧੀਆ ਲੱਗਦੇ ਨੇ ਗਰਮ ਗਰਮ। ਤੇ ਆਪਾਂ ਲਾ ਲਈਏ ਹੁਣ ਪਰੌਂਠੇ, ਪਕਾ ਲਾਂ ਇੰਨੇ ਮੇਰਾ ਡੱਬਾ। ਹੁਣ ਵਧੀਆ ਚੱਲ ਪਿਆ ਗੈਸ, ਪਹਿਲਾਂ ਵਧੀਆ ਨਹੀਂ ਚੱਲਦਾ ਸੀਗਾ, ਹੁਣ ਤਾਂ ਵਧੀਆ ਚੱਲ ਪਿਆ। ਲਓ ਜੀ, ਹੁਣ ਲਾ ਲਾਂ ਮੈਂ ਘਿਓ, ਦੇਸੀ ਘਿਓ ਨਾਲ ਘਿਓ ਲਾਉਣੀ ਆ ਪਰੌਂਠੇ ਨੂੰ ਮੈਂ, ਤੇ ਪਕਾ ਲਾਂ ਤੇ ਫਿਰ ਬੇਟੇ ਨੂੰ ਦੇ ਦਾਂਗੇ, ਉੱਧਰ ਸਰਦਾਰ ਸਾਹਿਬ ਨੇ ਬਾਹਰ ਨੇ, ਇੰਨੇ ਆਪਾਂ ਪਰੌਂਠੇ ਲਾ ਲੈਣੇ ਆ। ਆ ਜਾਣਗੇ, ਉਹ ਵੀ ਖਾ ਲੈਣਗੇ ਨਾਲ ਦੀ ਨਾਲ ਗਰਮਾ ਗਰਮ ਜੇ ਖਾਣੇ ਹੋਣਗੇ, ਨਹੀਂ ਉਹਨਾਂ ਦੀ ਮਰਜ਼ੀ ਆ, ਬਾਅਦ 'ਚ ਖਾਣੇ ਹੋਣਗੇ ਬਾਅਦ 'ਚ ਖਾ ਲੈਣਗੇ, ਕੰਮ ਨਿਬੇੜ ਕੇ, ਨਹੀਂ ਹੁਣ ਖਾ ਲੈਣਗੇ ਵਧੀਆ। ਹੁਣ ਬੇਟੇ ਨੂੰ ਦੇ ਦਾਂ ਲਾਹ ਕੇ, ਇਹਨੇ ਜਾਣਾ ਪੜ੍ਹਨ। ਤੇ ਹੁਣ ਆਪਾਂ ਲਾਈਏ ਫਟਾਫਟ। ਖੜਕਾ ਬੜਾ ਕਰਦਾ ਇਹ ਚੱਕਲਾ ਲੱਕੜ ਦਾ। ਤੇ ਲਓ ਜੀ, ਤੇ ਲਾਹੀਏ। ਪੱਥਰ ਦਾ ਸੀਗਾ ਪਹਿਲਾਂ, ਉਹ ਫੁੱਟ ਗਿਆ, ਹੁਣ ਇਹ ਖੜਕਾ ਬਹੁਤ ਕਰਦਾ ਲੱਕੜ ਦਾ। ਮੱਚ ਜਾਣਗੇ, ਇਹਨੂੰ ਘੱਟ ਕਰਨਾ ਪਊਗਾ ਗੈਸ, ਬਾਹਲੀ ਤੇਜ਼ ਆ। ਤੇ ਲਓ ਜੀ, ਪੱਕ ਗਏ ਪਰੌਂਠੇ। ਆ ਜਾਓ ਜਿਹਨੇ ਖਾਣੇ ਨੇ ਗਰਮਾ ਗਰਮ।
ਆ ਵੀ ਧੋ ਦੇ, ਤਿੰਨ ਵਾਰ ਪਾ ਲਈ ਇਹ ਤਾਂ।
ਲਓ ਜੀ, ਹੁਣ ਮੱਖਣ ਪਾ ਲਈਏ ਆਪਾਂ। ਮੱਖਣ ਪਾ ਲਈਏ ਬਾਟੀ 'ਚ ਤੇ ਵਿੱਚ ਪਾ ਲਈਏ। ਤੇ ਲਓ ਜੀ, ਮੱਖਣ ਪਾ ਲਿਆ ਬਾਟੀ 'ਚ, ਗਰਮ ਕਰਦੇ ਹਾਂ ਹੁਣ ਇਹਨੂੰ। ਇਹਨੂੰ ਕਰਦੇ ਹਾਂ ਗਰਮ। ਉਹਦੇ ਬਾਅਦ ਪਾਉਂਦੇ ਆਪਾਂ ਇਹਦੇ ਵਿੱਚ ਚਟਣੀ। ਗਰਮ ਕਰਕੇ, ਗਰਮ ਘੱਟ ਕਰ ਲਾਂ, ਫਿਰ ਤਿੰਨੇ ਜਣੇ ਖਾ ਲਾਂਗੇ। ਚਟਣੀ ਪਾ ਕੇ, ਵਿੱਚ ਪਾ ਕੇ ਮੱਖਣ ਤੇ ਨਾਲ ਹੋਣਗੇ ਅੱਜ ਪਰੌਂਠੇ। ਤੇ ਲਓ ਜੀ, ਵਿੱਚ ਪਾ ਲਿਆ ਮੱਖਣ, ਗਰਮ ਹੋ ਜਾਵੇ ਮਾੜਾ ਜਿਹਾ ਮੱਖਣ ਥੋੜ੍ਹਾ ਜਿਹਾ। ਆ ਜਾਓ ਜਿਹਨੇ ਖਾਣੇ ਨੇ, ਟੇਸਟੀ ਟੇਸਟੀ। ਤੇ ਟਮਾਟਰਾਂ ਦੀ ਚਟਣੀ, ਹਰੀ ਮਿਰਚ, ਅਦਰਕ ਹੈ ਨਹੀਂ ਤੀ, ਹਾਂ ਸੱਚ ਅਦਰਕ ਰਹਿ ਗਿਆ। ਤੇ ਵਿੱਚ ਪਾ ਲਿਆ ਮੱਖਣ ਤੇ ਹੋ ਗਿਆ ਗਰਮ, ਹੁਣ ਬੰਦ ਕਰ ਦੂੰ, ਮਾੜਾ ਜਿਹਾ ਗਰਮ ਕਰ ਲਾਂ ਹੋਰ। ਤੇ ਇੰਨੇ ਬੇਟਾ ਪੱਗ ਬੰਨ੍ਹਦਾ। ਚਲੋ ਜੀ, ਤਿਆਰ ਆ ਆਪਣੀ ਚਟਣੀ, ਖਾਈਏ ਚਾਹ ਨਾਲ। ਉੱਧਰ ਚਾਹ ਕਰਦੇ ਹਾਂ, ਪੁੱਛਦੀ ਹਾਂ ਦਹੀਂ ਲੈਣਾ ਚਾਹ। ਤੇ ਲਈ ਜੀ ਆ ਜਾਓ। ਹਾਂ, ਤੇ ਨਾਲ ਚਟਣੀ, ਪਿਊਰੀ ਚਟਣੀ ਆ ਪਿਊਰੀ। ਚਾਹ ਬਣਾ ਲਈ, ਪੀ ਲਈ ਆਪਾਂ ਨੇ ਤਾਂ ਪੀ ਲਈ, ਹੁਣ ਬੇਟਾ ਆ ਗਿਆ, ਉਹਨੂੰ ਚਾਹ ਦੇ ਦਾਂ ਤੇ ਗਰਮ ਕਰੀ ਆ। ਗਰਮ ਕਰਕੇ ਪੁਣ ਕੇ ਵਿੱਚ ਰੱਖਦਾ ਚਾਹ।